ਸਿਰਾ ਲੱਗਣ ਲੱਗਿਆ। ਸੁੱਖੇ ਦੀ ਕਬੱਡੀ ਹੈ। ਮੇਰੇ ਵੀਰ ਜਿਹੜੇ ਇੱਥੇ ਜੇ ਖੜ੍ਹੇ ਆ, ਜੇ ਵੀਰੇ ਥੋੜ੍ਹਾ ਜਿਹਾ ਇੱਧਰ ਨੂੰ ਹੋ ਜਾਓ ਜਾਂ ਬਹਿ ਜਾਓ, ਉਹ ਪਿੱਛੇ ਵਾਲੇ ਕਹਿੰਦੇ ਵੀ ਸਾਨੂੰ ਦੀਂਹਦਾ ਨਹੀਂ। ਜੇ ਇੰਨੀ ਕੁ ਗੁਜ਼ਾਰਿਸ਼ ਮੰਨ ਲਓ, ਬੇਨਤੀ। ਉਧਰ ਮੇਰੇ ਵੀਰੋ ਗੋਪਾ ਬੈਂਸ ਆਇਆ ਹੋਇਆ ਨਿਊਜ਼ੀਲੈਂਡ ਤੋਂ, ਗੋਲਡੀ ਸੋਤੇ ਹੋਣੀਂ, ਸਾਰਿਆਂ ਦਾ ਧੰਨਵਾਦ ਹੈ। ਆਓ ਪਟਿਆਲੇ ਵਾਲਾ, ਪਟਿਆਲੇ ਵਾਲਾ ਸਿੰਧੂ ਬਲਵੇੜੇ ਦੀ ਧਰਤੀ ਦਾ ਕੋਸ਼ਿਸ਼ ਕਰ ਰਿਹਾ ਹੈ ਜੱਗਾ। ਸਿੱਖੀ ਸਾਂਭੀ ਹੈ ਮੇਰੇ ਵੀਰੋ, ਜੂੜੇ ਤੇ ਬੰਨ੍ਹਿਆ ਚਿੱਟਾ ਰੁਮਾਲ। ਕਿਸੇ ਵੇਲੇ ਜੂੜੇ ਤੇ ਚਿੱਟਾ ਰੁਮਾਲ ਬੰਨ੍ਹ ਕੇ ਬਲਵਿੰਦਰ ਸਿੰਘ ਫਿੱਡਾ ਤਕੜੀ ਕਬੱਡੀ ਖੇਡਿਆ ਹੈ। ਗੁਰਦਿਆਲ ਸਿੰਘ ਬਿੱਲੂ ਰਾਜੇਆਣੇ ਦਾ ਵੱਡਾ ਨਾਮ ਰਿਹਾ ਹੈ। ਧੂਰਕੋਟੀਆ ਗੋਪੀ ਤਕੜੀ ਕਬੱਡੀ ਖੇਡਿਆ ਹੈ। ਆਓ ਹਰਵਿੰਦਰ ਰੱਬੋ ਜੂੜੇ ਤੇ ਬੰਨ੍ਹ ਕੇ ਚਿੱਟਾ ਰੁਮਾਲ ਤਕੜੀ ਕਬੱਡੀ ਖੇਡਿਆ ਹੈ। ਤੋਚੀ ਕਾਲੇ ਸੰਘਿਆਂ ਦਾ ਤਕੜੀ ਕਬੱਡੀ ਖੇਡਿਆ ਹੈ। ਤੇ ਅਮਰੀਕਾ ਅੱਜ ਸਮਾਂ ਆ ਮੁੰਡੇ ਦਾ, ਕਰਦੇ ਚੋਪੜਾ ਗੱਲ।
ਆਓ ਸਾਹਮਣੇ ਕਹਿੰਦੇ ਸਿੱਖੀ ਸਾਂਭੀ ਹੋਈ ਹੈ ਮੇਰੇ ਮਿੱਤਰੋ। ਕਹਿੰਦੇ ਦੱਸਿਓ ਬੱਚਿਆਂ ਨੂੰ, 1666 ਤੋਂ ਲੈ ਕੇ 1699 ਤੱਕ ਕੀ ਕੁਝ ਹੋਇਆ ਹੈ? ਕੌਣ 33 ਸਾਲ ਦੀ ਉਮਰ ਦੇ ਵਿੱਚ ਉਹ ਸਾਨੂੰ ਕੀ ਤੋਂ ਕੀ ਬਣਾ ਗਿਆ। ਉਹ ਵਾਅਦੇ ਕਹਿੰਦੇ ਅਨੰਦਪੁਰ ਸਾਹਿਬ ਦੇ ਵਿੱਚ ਹੋਏ, ਨਿਬੇੜੇ ਆ ਕੇ ਉਹ ਸਰਹੰਦ ਦੀਆਂ ਕੰਧਾਂ ਦੇ ਵਿੱਚ ਹੋਏ ਆ। ਉਹ ਕਿੱਥੋਂ ਤੁਰੇ ਤੇ ਕਿੱਥੇ ਨਿਬੇੜੇ ਹੋਏ ਆ, ਜ਼ਰੂਰ ਦੱਸਿਓ ਬੱਚਿਆਂ ਨੂੰ। ਬੜੇ ਬੜੇ ਕਹਿੰਦੇ ਬੰਟੀ ਟਿੱਬੇ ਪਿੰਡ ਵਾਲਾ, ਬੋਪਾ ਰਾਵਾਂ ਪਿੰਡ ਹੈ। ਮਤਲਬ ਗੋਪਾਲ ਕਹਿੰਦਾ ਵੀ ਹਾਫ ਤੋਂ ਪਹਿਲਾਂ ਦੋ ਦੋ। ਇਸ ਵੇਲੇ ਜੋਤੇ ਦੀ ਰੇਡ ਪੈ ਰਹੀ ਹੈ। ਗੱਗੀ ਕਰ ਸਿਫਤ ਮੁੰਡੇ
ਜੋਤੇ ਦੀ ਕਬੱਡੀ ਹੈ। ਆਓ ਫੂਲਿਆ, ਪਰ ਦੂਜੇ ਪਾਸੇ ਜੋਤਾ ਤੇ ਮਨਜਿੰਦਰ ਸਿੰਘ ਮੋਟਾ, ਪਰ ਨਹੀਂ ਮੇਰੇ ਵੀਰੋ, ਇਹ ਹੈ ਨੌਜਵਾਨ ਛਾਪੇ ਵਾਲਾ ਮੇਰਾ ਖਿਆਲ ਹੈ, ਚੋਬਰ ਜੀ ਨੇ ਹੁਣ ਕੋਸ਼ਿਸ਼ ਕੀਤੀ ਹੈ।
ਉਧਰ ਬੰਟੀ ਦੇ ਲਈ 100 ਡਾਲਰ ਲੱਕੀ ਟਰੱਕ ਟ੍ਰੇਨਰ ਵਾਲੇ ਵੀਰ ਕਹਿੰਦੇ ਵੀ 100 ਡਾਲਰ ਸਾਡੇ ਵੱਲੋਂ।
ਕਬੱਡੀ ਪਾਲ ਦੀ ਹੈ।
ਰੇਡ ਪੈ ਗਈ ਗੱਗੀ, ਆ ਜਾ ਫੇਰ ਉੱਥੇ।
ਪਾਲ ਦੀ ਕਬੱਡੀ ਹੈ। ਚਾਰ ਨੇ, ਸਿੰਧੂ ਬਲਵੇੜੇ ਦਾ ਇੱਕ ਕੰਨੀ ਤੇ ਲੱਗਿਆ ਹੋਇਆ ਹੈ, ਨਾਲ ਜਲਾਲਪੁਰ ਦਾ ਪਾਲਾ ਹੈ, ਨਾਲ ਰਮਾਣਿਆਂ ਵਾਲਾ ਮੁੰਡਾ। ਪਾਲਾ ਤੇ ਪਾਲ, ਹੁਣ ਸਿਰੇ ਦੀ ਗੱਲ ਹੋਣੀ ਹੈ। ਪਾਲ ਤੇ ਪਾਲਾ, ਪਾਲ ਤੇ ਪਾਲਾ, ਪਾਲ ਤੇ ਪਾਲਾ, ਲੱਗਿਆ ਪਿਆ ਜ਼ੋਰ ਦੋਨਾਂ ਚੋਬਰਾਂ ਦਾ। ਪਾਲ ਤੇ ਪਾਲਾ, ਪਾਲ, ਪਾਲ ਤੇ ਪਾਲਾ। ਬਈ ਮੁੰਡੇ ਦੇ ਲਈ ਤਾੜੀਆਂ ਜ਼ੋਰਦਾਰ ਮਾਰੋ ਯਾਰ। ਐਡੇ ਵੱਡੇ ਚੋਬਰ ਤੋਂ ਪੁਆਇੰਟ ਦਾ ਆਪਣੇ ਹਿੱਸੇ ਵਾਧਾ ਕਰਨਾ, ਇਹ ਖਾਲਾ ਜੀ ਦਾ ਵਾੜਾ ਨਹੀਂ। ਦੁਨੀਆ ਦਾ ਮਹਾਨ ਇੱਕ ਪਾਸੇ, ਇੱਕ ਪਾਸੇ ਮੁੰਡਾ ਚੜ੍ਹਦੀ ਵਰੇਸ ਦਾ, ਕਿ ਚੜ੍ਹਦੀ ਵਰੇਸ ਮੁੰਡਾ ਖੇਡਦਾ ਕਬੱਡੀ ਹੋਵੇ, ਖਾ ਕੇ ਖੁਰਾਕ ਲਾਉਂਦਾ ਧਰਤੀ ਨਾ ਅੱਡੀ ਹੋਵੇ। ਆਖਦੇ ਸਿਆਣੇ ਗੱਲ ਸੋਨੇ ਤੇ ਸੁਹਾਗੇ ਦੀ, ਖੇਡ ਹੈ ਕਬੱਡੀ ਲੋਕੋ ਪਹਿਲੇ ਪਹਿਲੇ ਦਾਬੇ ਦੀ, ਖੇਡ ਹੈ ਕਬੱਡੀ ਲੋਕੋ ਪਹਿਲੇ ਪਹਿਲੇ ਦਾਬੇ ਦੀ, ਪਹਿਲੇ ਪਹਿਲੇ ਦਬਾਅ ਦੀ ਖੇਡ ਹੈ। ਜਿਹੜੀ ਟੀਮ ਦਾ ਦਬਾਅ ਬਣ ਜਾਂਦਾ ਹੈ, ਉਹ ਅਖੀਰ ਤੱਕ ਮੇਰੇ ਵੀਰੋ ਬਣਿਆ ਰਹਿੰਦਾ ਹੈ। ਸੁੱਖਾ ਆ ਗਿਆ, ਜਿਉਣ ਵਾਲਾ ਪਿੰਡ ਹੈ।
ਆਓ ਦਾ ਕਹਿੰਦੇ ਜਿਉਣ ਵਾਲਾ ਪਿੰਡ ਹੈ।
ਫਰੀਦਕੋਟ ਜ਼ਿਲ੍ਹਾ ਹੈ।
ਬਾਬੇ ਫਰੀਦ ਦੀ ਉਹ ਪਾਵਨ ਤੇ ਪਵਿੱਤਰ ਧਰਤੀ ਹੈ। ਮਾਲਵੇ ਦੀ ਧਰਤੀ ਵੱਡੀ ਧਰਤੀ ਹੈ। ਬੜੇ ਫਿਰ ਕਹਿੰਦੇ ਇਸ ਵੇਲੇ ਟਰਾਈ ਕੀਤੀ, ਉਹ ਚਾਰਾਂ ਦੇ ਵਿੱਚੋਂ ਕਹਿੰਦੇ ਇੱਕ ਦਾ ਹੋਈ ਹੁਣ ਉਹ ਡੱਕ ਲੈਣ ਦੀ ਕਰ ਰਿਹਾ ਕੋਸ਼ਿਸ਼, ਫੜਿਆ ਗਿੱਟਾ, ਛੁਡਾਇਆ ਗਿੱਟਾ। ਨੰਬਰ ਕਹਿੰਦੇ ਰੇਡਰ ਦੇ ਹਿੱਸੇ ਜੁੜਦਾ ਹੋਇਆ। ਇਹ।